ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ! ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ।
ਕਾਂਗਰਸ ਪਾਰਟੀ ਜਿੰਦਾਬਾਦ! ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ! ਕੁਲਬੀਰ ਸਿੰਘ ਜ਼ੀਰਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕੁਲਬੀਰ ਸਿੰਘ ਜ਼ੀਰਾ
ਏਦਾਂ ਹੀ ਖੜ ਦੋ ਯਾਰ ਇੱਕ।
ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ।
ਜਿੱਤੇਗਾ।
ਕਾਂਗਰਸ ਹਾਈ ਕਮਾਂਡ ਨੇ ਸਾਡੇ ਨਿਧੜਕ ਨੇਤਾ ਐਕਸ ਐਮਐਲਏ ਸਰਦਾਰ ਕੁਲਬੀਰ ਸਿੰਘ ਜ਼ੀਰਾ ਜਿਹਨੂੰ ਐਮਪੀ ਦੀ ਟਿਕਟ, ਖਡੂਰ ਸਾਹਿਬ ਦੀ ਟਿਕਟ ਦੇ ਕੇ ਨਵਾਜਿਆ ਹੈ। ਅਸੀਂ ਇਹ ਹਾਈ ਕਮਾਂਡ ਨੂੰ ਔਰ ਕੁਲਬੀਰ ਸਿੰਘ ਜ਼ੀਰਾ ਜੀ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਲੀਡ ਨਾਲ ਜਿਹੜਾ ਖਡੂਰ ਸਾਹਿਬ ਹਲਕਾ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ। ਇਹ ਵੀ ਕਹਿਣਾ ਚਾਹੁੰਦਾ ਕਿ ਅੱਜ ਵੇਖੋ ਜੀਰੇ ਵਾਲਿਓ, ਮੇਰੇ ਖਿਆਲ ਮੇਰੇ ਮੇਰੀ ਉਮਰ ਤੋਂ ਦਾ ਪਤਾ ਨਹੀਂ, ਨਾ ਹੀ ਮੈਨੂੰ ਇਸ ਚੀਜ਼ ਦੀ ਸਮਝ ਹੈ ਵੀ ਜਿਹੜੀ ਅੱਜ ਇੱਕ ਐਮਪੀ ਦੀ ਟਿਕਟ ਜੀਰੇ ਹਲਕੇ ਨੂੰ ਮਿਲੀ ਏ, ਇਹ ਬੜੀ ਵੱਡੀ ਗੱਲ ਏ। ਨਹੀਂ ਤਾਂ ਪਹਿਲਾਂ ਟਿਕਟਾਂ ਕਸੀ ਕਿਸੇ ਬਿਆਸ ਤੋਂ ਮਿਲਦੀ ਸੀ ਕਿਸੇ ਨੂੰ, ਕਿਸੇ ਨੂੰ ਕਿਤੋਂ ਮਿਲਦੀ ਸੀ ਜਾਂ ਆਪਣੇ ਹੋਰ ਕਿਸੇ ਏਰੀਏ ਹਲਕੇ ਦੇ ਵਿੱਚੋਂ ਮਿਲ- ਮਿਲਦੀ ਸੀ, ਪਰ ਅੱਜ ਜਿਹੜੀ ਟਿਕਟ ਏ ਉਹ ਸਰਦਾਰ ਕੁਲਬੀਰ ਸਿੰਘ ਜ਼ੀਰਾ ਨੂੰ ਮਿਲੀ ਏ। ਇਹ ਜੀਰੇ ਵਾਸਤੇ ਬਹੁਤ ਹੀ ਵੱਡੀ ਗੱਲ ਏ ਜਿਹੜੀ ਇਹ ਟਿਕਟ ਮਿਲੀ ਏ। ਇਹ ਕੱਲ੍ਹ ਨੂੰ ਜਦੋਂ ਆਪਾਂ ਇਹਨਾਂ ਨੂੰ ਜਿਤਾ ਕੇ ਐਮਪੀ ਬਣਾਉਣੇ ਆ ਔਰ ਇਹਨਾਂ ਨੂੰ ਪਾਰਲੀਮੈਂਟ ਵਿੱਚ ਭੇਜਾਂਗੇ, ਤਾਂ ਆਪਾਂ ਨੂੰ ਜਿਹੜਾ ਇੱਕ- ਇੱਕ ਆਪਣਾ ਦਿੱਲੀ ਦੇ ਵਿੱਚ ਨਾਂ ਹੋਰ ਉਹ ਗੂੰਜੇਗਾ ਵੀ ਉੱਥੇ ਜੀਰਾ ਜਿਹੜਾ ਉਹ ਐਮਪੀ ਏ। ਜੀਰਾ ਤਾਂ ਅੱਗੇ ਵੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਨਾਮ ਬਣਾਇਆ ਹੈ ਕੁਲਬੀਰ ਸਿੰਘ ਜੀਰਾ ਨੇ, ਪਰ ਹੁਣ ਇਹ ਜਿਹੜਾ ਇਹ ਕੁਲਬੀਰ ਸਿੰਘ ਜੀਰਾ ਦਾ ਨਾਂ ਦਿੱਲੀ ਤੱਕ ਵੀ ਚੱਲੇਗਾ। ਮੈਂ ਜੀਰੇ ਹਲਕੇ ਵਾਲਿਆਂ ਨੂੰ ਬਹੁਤ ਖੁਸ਼ਕਿਸਮਤ ਸਮਝਣਾ ਵੀ ਜਿਹੜੀ ਇੱਕ ਛੋਟੀ ਜਿਹੀ ਉਮਰ ਵਿੱਚ ਵਿੱਚ ਜਿਹੜਾ ਸਭ ਤੋਂ ਛੋਟੀ ਉਮਰ ਦਾ ਜਿਹੜਾ ਆਪਾਂ ਐਮਪੀ ਬਣਾ ਕੇ ਜਿਹੜਾ ਆਪਾਂ ਭੇਜਣਾ ਹੈ, ਉਹ ਜੀਰੇ ਹਲਕੇ ਦੇ ਵਿੱਚੋਂ ਜਾਏਗਾ। ਔਰ ਕੁਲਬੀਰ ਸਿੰਘ ਜੀਰਾ ਅੱਗੇ ਤਾਂ ਕਈ ਐਮਪੀ ਚਲੋ ਕਹਿ ਦਿੰਦੇ ਜੀ ਕੋਈ ਜਿੱਤ ਗਿਆ, ਆਉਂਦਾ ਹੈ ਜਾਂ ਨਹੀਂ ਆਉਂਦਾ, ਪਰ ਮੈਂ ਇਹ ਇਹ ਯਾਨੀ ਕਿ ਕਿ ਆਪਣੇ ਆਪ ਨੂੰ ਇਹ ਮਹਿਸੂਸ ਕਰਨਾ ਕਿ ਕੁਲਬੀਰ ਸਿੰਘ ਜੀਰਾ ਮੇਰੇ ਖਿਆਲ ਵੀ ਨੌ ਹਲਕੇ ਨੇ, ਨੌ ਹਲਕਿਆਂ ਦੇ ਵਿੱਚੋਂ ਕੋਈ ਸ਼ਹਿਰ ਹੀ ਹਲਕਾ ਖਾਲੀ ਜਾਏਗਾ ਜਿੱਥੇ ਕੁਲਬੀਰ ਸਿੰਘ ਜਦੋਂ ਜਿੱਤ ਕੇ ਤੇ ਗੇੜਾ ਨਾ ਮਾਰੇਗਾ। ਮੈਂ ਸਾਰੇ ਕਾਂਗਰਸ ਪਾਰਟੀ ਨੂੰ ਰਾਜਾ ਵੜਿੰਗ ਜੀ ਨੂੰ, ਹੋਰ ਹਾਈ ਕਮਾਂਡ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਜੀਰਾ ਪਰਿਵਾਰ ਨੂੰ ਟਿਕਟ ਦਿੱਤੀ ਏ। ਔਰ ਮੈਂ ਬਹੁਤ ਖੁਸ਼ੀ ਦੇ ਵਿੱਚ ਇਹ ਗੱਲ ਕਹਿਣਾ ਕਿ ਅਸੀਂ ਕੁਲਬੀਰ ਸਿੰਘ ਜੀਰਾ ਨੂੰ ਜਿਤਾ ਕੇ ਭੇਜਾਂਗੇ। ਬਾਕੀ ਗੱਲ ਇਹ ਰਹੀ, ਜੀਰੇ ਵਾਲਿਓ, ਐਤਕੀਂ ਇਹ ਕੰਮ ਬਣੇ ਕਿ ਹੋਰ ਕਿਸੇ ਨੂੰ ਵੋਟ ਨਾ ਪਵੇ, ਜੀਰੇ ਦੇ ਵਿੱਚ ਜੀਰੇ ਨੂੰ ਵੋਟ ਪਵੇ ਤੇ ਆਪਣਾ ਜੀਰੇ ਦਾ ਨਾਮ ਬਣੇ। ਪਾਰਟੀਆਂ ਬਹੁਤ ਆਉਂਦੀਆਂ, ਨੇਤਾ ਵੀ ਬਹੁਤ ਆਉਂਦੇ, ਪਰ ਕੁਲਬੀਰ ਵਰਗਾ ਲੀਡਰ ਨਹੀਂ ਜੇ ਲੱਭਣਾ। ਇਹ ਲੀਡਰ ਹੈ ਜਿਹੜਾ ਜਿੱਤ ਕੇ ਜਾਏਗਾ, ਆਪਣੇ ਹਲਕੇ ਦੀ ਜਿਹੜੀ ਨੁਹਾਰ ਬਦਲ ਦੇਗਾ। ਕਈ ਦਿੱਲੀ ਦੀਆਂ ਜਿਹੜੀਆਂ ਸਕੀਮਾਂ, ਕਈ ਦਿੱਲੀ ਦੇ ਜਿਹੜੇ ਪ੍ਰੋਜੈਕਟ, ਉਹ ਆਪਣੇ ਇਸ ਜੀਰੇ ਹਲਕੇ ਦੇ ਵਿੱਚ ਵੀ ਪਹਿਲ ਦੇ ਆਧਾਰ ਤੇ ਲੱਗਣਗੇ। ਮੈਂ ਸਾਰਿਆਂ ਵੀਰਾਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਕੁਲਬੀਰ ਸਿੰਘ ਜੀਰਾ ਜੀ ਦਾ ਸਾਥ ਦਿਓ ਅਤੇ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਤੇ ਜਿਤਾ ਕੇ ਆਪਾਂ ਪਾਰਲੀਮੈਂਟ ਭੇਜੀਏ। ਬਾਕੀ ਮੈਂ ਬਹੁਤ ਬਹੁਤ ਕਾਂਗਰਸ ਪਾਰਟੀ ਨੂੰ ਤੇ ਰਾਜਾ ਵੜਿੰਗ ਜੀ ਨੂੰ ਵਧਾਈਆਂ ਦਿੰਦਾ ਅਤੇ ਕੁਲਬੀਰ ਸਿੰਘ ਜੀਰਾ ਜੀ ਨੂੰ ਬਹੁਤ ਵਧਾਈਆਂ, ਉਹਨਾਂ ਦੇ ਪਰਿਵਾਰ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੂੰ ਜਿਹੜੀ ਇਹ ਟਿਕਟ ਪ੍ਰਾਪਤ ਹੋਈ। ਅਸੀਂ ਤਹਿ ਦਿਲੋਂ ਤਨ ਮਨ ਧਨ ਦੇ ਨਾਲ ਆ, ਕਿਸੇ ਗੱਲੋਂ ਅਸੀਂ ਪਿੱਛੇ ਨਹੀਂ ਹਟਾਂਗੇ। ਇੰਨਾ ਹੀ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ।